ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਦਹਿਸ਼ਤ ਦਾ ਮਾਹੌਲ ਬਣ ਰਿਹਾ ਹੈ। ਇੱਕ ਹੋਰ ਥਾਣੇ ਦੇ ਉੱਤੇ ਸੁੱਟਿਆ ਗਿਆ ਹੈ ਹੈਂਡ ਗ੍ਰਨੇਡ। ਧਮਾਕੇ ਦੀ ਆਵਾਜ਼ ਨੇ ਲੋਕਾਂ ਦੀ ਉਡਾਈ ਨੀਂਦ। ਬੱਬਰ ਖਾਲਸਾ ਇੰਟਰਨੈਸ਼ਨਲ ਨੇ ਲਈ ਹੈ ਜ਼ਿੰਮੇਵਾਰੀ ਅਤੇ ਅਠਾਈ ਦਿਨਾਂ ਦੇ ਵਿੱਚ ਹੈ ਇਹ ਅੱਠਵਾਂ ਹਮਲਾ। ਜੀ ਹਾਂ, ਇਸ ਵੇਲੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਫਿਰ ਤੋਂ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਇੱਕ ਹੋਰ ਥਾਣੇ ਦੇ ਉੱਪਰ ਹੈਂਡ ਗ੍ਰਨੇਡ ਸੁੱਟਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਨਾਲ ਬਹੁਤ ਵੱਡਾ ਧਮਾਕਾ ਹੋਇਆ ਹੈ ਤੇ ਲੋਕਾਂ ਦੀ ਨੀਂਦ ਉੱਡ ਗਈ ਹੈ। ਤੇ ਸੋਸ਼ਲ ਮੀਡੀਆ ਦੇ ਉੱਪਰ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਇਸ ਧਮਾਕੇ ਦੀ, ਇਸ ਘਟਨਾ ਦੀ ਜਿਹੜੀ ਕਿ ਜ਼ਿੰਮੇਵਾਰੀ ਲਈ ਹੈ। ਔਰ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਬੀਤੇ ਅਠਾਈ ਦਿਨਾਂ ਦੇ ਵਿੱਚ ਇਹ ਥਾਣਿਆਂ ਦੇ ਉੱਪਰ ਹੋਣ ਵਾਲਾ ਅੱਠਵਾਂ ਹਮਲਾ ਹੈ। ਦੱਸ ਦਈਏ, ਪੰਜਾਬ ਦੇ ਵਿੱਚ ਮੁੜ ਤੋਂ ਵਾਰ-ਵਾਰ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ ਹੈ। ਥਾਣਿਆਂ ਦੇ ਉੱਪਰ ਹੈਂਡ ਗ੍ਰਨੇਡ ਸੁੱਟਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਪਹਿਲੀ ਘਟਨਾ ਅਜੇ ਲੋਕਾਂ ਨੂੰ ਭੁੱਲਦੀ ਨਹੀਂ ਹੈ ਕਿ ਦੂਸਰੀ ਘਟਨਾ ਬੀਤ ਜਾਂਦੀ ਹੈ, ਜਿਸ ਦੇ ਨਾਲ ਲੋਕ ਡਰੇ ਸਹਿਮੇ ਹੋਏ ਨੇ। ਦੱਸ ਦਈਏ, ਇਹ ਜਿਹੜੀ ਘਟਨਾ ਹੈ ਉਹ ਬੰਗਾ ਦੇ ਪਿੰਡ ਵਡਾਲਾ ਵਿਖੇ ਹੋਈ ਹੈ, ਜਿੱਥੇ ਕਿ ਥਾਣੇ ਦੇ ਉੱਪਰ ਇੱਕ ਹੈਂਡ ਗ੍ਰਨੇਡ ਸੁੱਟਿਆ ਗਿਆ ਹੈ। ਇਸ ਗ੍ਰਨੇਡ ਦੇ ਸੁੱਟਣ ਦੇ ਨਾਲ ਇੱਕ ਬਹੁਤ ਜ਼ਿਆਦਾ ਧਮਾਕੇ ਦੀ ਆਵਾਜ਼ ਆਈ, ਜਿਸ ਦੇ ਨਾਲ ਲੋਕਾਂ ਦੀ ਨੀਂਦ ਉੱਡ ਗਈ ਤੇ ਲੋਕ ਘਰਾਂ ਤੋਂ ਬਾਹਰ ਆ ਗਏ ਤੇ ਜਿਹੜੀ ਪੁਲਿਸ ਟੀਮ ਵੀ ਉਹ ਜਲਦ ਤੋਂ ਜਲਦ ਹਰਕਤ ਦੇ ਵਿੱਚ ਆ ਗਈ ਤੇ ਫੋਰੈਂਸਿਕ ਟੀਮ ਨੇ ਵੀ ਇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਇੱਥੇ ਦੱਸ ਦਈਏ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ ਕਿ ਉਹਨਾਂ ਦੇ ਵੱਲੋਂ ਇਹ ਜਿਹੜਾ ਹਮਲਾ ਕੀਤਾ ਗਿਆ ਹੈ। ਤੇ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਬੀਤੇ ਅਠਾਈ ਦਿਨਾਂ ਦੇ ਵਿੱਚ ਵਿੱਚ ਹੀ ਇਹ ਅੱਠਵਾਂ ਹਮਲਾ ਹੈ ਜਿਹੜਾ ਕਿ ਥਾਣਿਆਂ ਦੇ ਉੱਪਰ ਹੋਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਬਹੁਤ ਜ਼ਿਆਦਾ ਮੁਸ਼ੱਕਤ ਕੀਤੀ ਗਈ ਹੈ ਇਹਨਾਂ ਨੂੰ ਫੜਨ ਦੇ ਲਈ ਤੇ ਬਹੁਤ ਸਾਰੇ ਜਿਹੜੇ ਮੁਲਜ਼ਮ ਨੇ ਉਹ ਫੜੇ ਵੀ ਗਏ ਨੇ, ਪਰੰਤੂ ਫਿਰ ਵੀ ਜਿਹੜੇ ਇਹ ਹਮਲੇ ਵਾਰ-ਵਾਰ ਹੋ ਰਹੇ ਨੇ, ਉਹ ਇਹ ਵਾਰ-ਵਾਰ ਕਿਉਂ ਹੋ ਰਹੇ ਨੇ? ਅਗਰ ਹੋ ਰਹੇ ਨੇ ਤੇ ਫਿਰ ਮਾਹੌਲ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਦਹਿਸ਼ਤ ਵਾਲਾ ਬਣੇਗਾ, ਲੋਕ ਸਹਿਮਣਗੇ ਤੇ ਲੋਕਾਂ ਦੇ ਵਿੱਚ ਡਰ ਵੀ ਵਾਕਿਆ ਹੀ ਬਣ ਗਿਆ। ਦੱਸ ਦਈਏ ਕਿ ਬੀਤੇ ਚੌਵੀ ਨਵੰਬਰ ਨੂੰ ਇੱਕ ਥਾਣੇ ਦੇ ਉੱਪਰ ਹੈਂਡ ਗ੍ਰਨੇਡ ਸੁੱਟਣ ਦੀ ਘਟਨਾ ਸਾਹਮਣੇ ਆਈ ਸੀ। ਲੋਕਾਂ ਨੂੰ ਅਜੇ ਉਹ ਭੁੱਲੀ ਨਹੀਂ ਸੀ ਕਿ ਉਸ ਤੋਂ ਬਾਅਦ ਸਤਾਈ ਨਵੰਬਰ ਨੂੰ ਦੁਬਾਰਾ ਤੋਂ ਫਿਰ ਕਿਸੇ ਹੋਰ ਥਾਣੇ ਦੇ ਉੱਪਰ ਹੈਂਡ ਗ੍ਰਨੇਡ ਸੁੱਟਿਆ ਗਿਆ। ਇਹ ਘਟਨਾਵਾਂ ਹਜੇ ਲੋਕਾਂ ਦੇ ਦਿਮਾਗਾਂ ਚੋਂ, ਮਨਾਂ ਚੋਂ ਨਿਕਲੀਆਂ ਹੀ ਨਹੀਂ ਸਨ ਕਿ ਬੀਤੇ ਦੋ ਦਸੰਬਰ ਨੂੰ ਫਿਰ ਤੋਂ ਥਾਣੇ ਦੇ ਉੱਪਰ ਹੈਂਡ ਗ੍ਰਨੇਡ ਸੁੱਟਿਆ ਗਿਆ। ਦੋ ਦਸੰਬਰ ਤੋਂ ਬਾਅਦ ਫਿਰ ਚਾਰ ਦਸੰਬਰ ਨੂੰ, ਉਸ ਤੋਂ ਬਾਅਦ ਤੇਰਾਂ ਦਸੰਬਰ ਨੂੰ ਹੈਂਡ ਗ੍ਰਨੇਡ ਸੁੱਟਣ ਦੀ ਜਿਹੜੀ ਘਟਨਾ ਸਾਹਮਣੇ ਆਈ ਸੀ ਤੇ ਉਸ ਤੋਂ ਬਾਅਦ ਫਿਰ ਤੋਂ ਦੁਬਾਰਾ ਸਤਾਰਾਂ ਦਸੰਬਰ ਨੂੰ ਜਿਹੜੀ ਕਿ ਇੱਕ ਥਾਣੇ ਦੇ ਉੱਪਰ ਹੈਂਡ ਗ੍ਰਨੇਡ ਸੁੱਟਿਆ ਗਿਆ ਸੀ, ਜਿਸ ਦੇ ਨਾਲ ਲੋਕ ਬਹੁਤ ਜ਼ਿਆਦਾ ਸਹਿਮ ਗਏ ਸਨ। ਉਹ ਘਟਨਾ ਹਜੇ ਪੁਰਾਣੀ ਨਹੀਂ ਹੋਈ ਸੀ ਤੇ ਉਸ ਤੋਂ ਬਾਅਦ ਉੱਨੀ ਦਸੰਬਰ ਨੂੰ ਹੈਂਡ ਗ੍ਰਨੇਡ ਸੁੱਟਣ ਦੀ ਘਟਨਾ ਸਾਹਮਣੇ ਆ ਗਈ ਸੀ, ਜਿਹੜੀ ਕਿ ਪੁਲਿਸ ਥਾਣੇ ਦੇ ਉੱਪਰ ਹੀ ਵਾਪਰੀ ਸੀ, ਜਿਸ ਦੇ ਨਾਲ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਬਹੁਤ ਜ਼ਿਆਦਾ ਜਲਦੀ ਹੀ ਹਰਕਤ ਦੇ ਵਿੱਚ ਆ ਗਿਆ ਸੀ ਤੇ ਉਹਨਾਂ ਦੁਆਰਾ ਬਹੁਤ ਸਾਰੇ ਮੁਲਜ਼ਮਾਂ ਨੂੰ ਫੜ ਵੀ ਲਿਆ ਗਿਆ ਸੀ। ਤੇ ਹੁਣ ਇਹਨਾਂ ਬੀਤੇ ਅਠਾਈ ਦਿਨਾਂ ਦੇ ਵਿੱਚ ਇਹ ਅੱਠਵਾਂ ਹਮਲਾ ਹੋ ਗਿਆ ਹੈ, ਜਿਹੜਾ ਕਿ ਬੰਗਾ ਦੇ ਵਡਾਲਾ ਪਿੰਡ ਦੀ ਪੁਲਿਸ ਚੌਕੀ ਦੇ ਉੱਪਰ ਹੋਇਆ, ਜਿੱਥੇ ਕਿ ਹੈਂਡ ਗ੍ਰਨੇਡ ਸੁੱਟ ਦਿੱਤਾ ਗਿਆ ਹੈ। ਪੁਲਿਸ ਸਾਰੀ ਰਾਤ ਸਾਇਰਨ ਵਜਾਉਂਦੀ ਰਹੀ, ਫੋਰੈਂਸਿਕ ਟੀਮਾਂ ਪਹੁੰਚ ਗਈਆਂ, ਚਾਰੇ ਪਾਸੇ ਜਾਂਚ ਪੜਤਾਲ ਸ਼ੁਰੂ ਹੋ ਗਈ, ਲੋਕਾਂ ਦੀ ਨੀਂਦ ਉੜ ਗਈ, ਲੋਕ ਸੜਕਾਂ ਤੇ ਤੁਰਦੇ ਫਿਰਦੇ ਦਿਖਾਈ ਦਿੱਤੇ ਤੇ ਪੁਲਿਸ ਦੇ ਵੱਲੋਂ ਜਿਹੜੀ ਕਿ ਮੁਸ਼ੱਕਤ ਦੇ ਨਾਲ, ਬਹੁਤ ਜ਼ਿਆਦਾ ਮਿਹਨਤ ਦੇ ਨਾਲ ਜਿਹੜੇ ਕਿ ਇਹਨਾਂ ਅਪਰਾਧਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅਪਰਾਧੀਆਂ ਨੂੰ ਫੜਨ ਦੇ ਵਿੱਚ ਪੁਲਿਸ ਦੇ ਵੱਲੋਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਗੁਰਦਾਸਪੁਰ ਦੇ ਕਲਾਨੌਰ ਇਲਾਕੇ ਦੇ ਵਿੱਚ ਇਹ ਬੀਤੇ ਅੜਤਾਲੀ ਘੰਟਿਆਂ ਦੇ ਵਿੱਚ ਦੂਸਰਾ ਹਮਲਾ ਹੈ ਜਿਹੜਾ ਕਿ ਪੁਲਿਸ ਥਾਣਿਆਂ ਦੇ ਉੱਪਰ ਹੋਇਆ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ, ਜਦੋਂ ਇਹ ਹੈਂਡ ਗ੍ਰਨੇਡ ਸੁੱਟੇ ਜਾਂਦੇ ਨੇ ਫਿਰ ਬਹੁਤ ਵੱਡਾ ਇੱਕ ਧਮਾਕਾ ਹੁੰਦਾ ਹੈ, ਜਿਸ ਦੇ ਨਾਲ ਇੱਕ ਵੱਡੀ ਜਿਹੜੀ ਕਿ ਮਾਤਰਾ ਦੇ ਵਿੱਚ ਇੱਕ ਧਮਾਕੇ ਦੀ ਆਵਾਜ਼ ਆਉਂਦੀ ਹੈ, ਜਿਸ ਦੇ ਨਾਲ ਲੋਕ ਸਹਿਮ ਜਾਂਦੇ ਨੇ, ਲੋਕਾਂ ਦੀਆਂ ਨੀਂਦਾਂ ਉੱਡ ਜਾਂਦੀਆਂ ਨੇ ਤੇ ਲੋਕ ਸੜਕਾਂ ਤੇ ਤੁਰਦੇ ਫਿਰਦੇ ਦਿਖਾਈ ਦਿੰਦੇ ਨੇ। ਉਂਝ ਵੀ ਅਗਰ ਆਸ-ਪਾਸ ਦੇ ਵਿੱਚ ਇਹੋ ਜਿਹਾ ਦਹਿਸ਼ਤ ਦਾ ਮਾਹੌਲ ਹੁੰਦਾ ਹੈ ਤਾਂ ਫਿਰ ਨੀਂਦ ਕਿਸ ਨੂੰ ਆਉਂਦੀ ਹੈ? ਖਾਸ ਤੌਰ ਤੇ ਜਦੋਂ ਇਹ ਆਵਾਜ਼ ਧਮਾਕਿਆਂ ਦੀ ਹੋਵੇ, ਕਿਸੇ ਜਾਨੀ ਮਾਲੀ ਨੁਕਸਾਨ ਹੋਣ ਦਾ ਜਿਹੜਾ ਕਿ ਖਦਸ਼ਾ ਸਾਹਮਣੇ ਨਜ਼ਰ ਆਉਂਦਾ ਹੋਵੇ, ਫਿਰ ਨੀਂਦ ਨਾ ਆਉਣਾ ਸੁਭਾਵਿਕ ਹੀ ਹੈ। ਤੇ ਖਾਸ ਤੌਰ ਤੇ ਜਦੋਂ ਇਹ ਹਮਲੇ ਥਾਣਿਆਂ ਦੇ ਉੱਪਰ ਹੋਣ ਤਾਂ ਫਿਰ ਆਮ ਜਨਤਾ ਦਾ ਡਰ ਜਾਇਜ਼ ਹੀ ਹੈ। ਲੋਕਾਂ ਦਾ ਇਹ ਕਹਿਣਾ ਹੈ ਕਿ ਅਗਰ ਪੁਲਿਸ ਥਾਣਿਆਂ ਦੇ ਉੱਪਰ ਇਹੋ ਜਿਹੇ ਹਮਲੇ ਹੋ ਰਹੇ ਨੇ ਤਾਂ ਫਿਰ ਲੋਕ ਕਿੱਥੇ ਜਾਣਗੇ, ਲੋਕ ਕਿਸ ਦੇ ਅੱਗੇ ਗੁਹਾਰ ਲਾਉਣਗੇ ਕਿ ਉਹਨਾਂ ਨੂੰ ਖਤਰਾ ਹੈ। ਇਸ ਕਰਕੇ ਪੁਲਿਸ ਥਾਣਿਆਂ ਦੇ ਉੱਪਰ ਮੰਡਰਾਉਂਦਾ ਹੋਇਆ ਖਤਰਾ ਆਮ ਲੋਕਾਂ ਦੇ ਲਈ ਤਾਂ ਬੇਹੱਦ ਵੱਡਾ ਖਤਰਾ ਮਹਿਸੂਸ ਹੋ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਅਗਰ ਥਾਣੇ ਹੀ ਸੁਰੱਖਿਅਤ ਨਹੀਂ ਹਨ ਤਾਂ ਫਿਰ ਆਮ ਲੋਕ ਕਿਸ ਤਰ੍ਹਾਂ ਸੁਰੱਖਿਅਤ ਹੋ ਸਕਦੇ ਨੇ। ਸੋ ਇਸ ਵਕਤ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਥਾਣੇ ਦੇ ਉੱਪਰ ਦੁਬਾਰਾ ਤੋਂ ਫਿਰ ਇੱਕ ਹੈਂਡ ਗ੍ਰਨੇਡ ਸੁੱਟਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਚਾਰੇ ਪਾਸੇ ਦਹਿਸ਼ਤ ਫੈਲਾ ਦਿੱਤੀ ਹੈ। ਲੋਕ ਸਹਿਮੇ ਪਏ ਨੇ ਤੇ ਫੋਰੈਂਸਿਕ ਟੀਮਾਂ ਵੀ ਜਿਹੜੀਆਂ ਜਾਂਚ ਕਰ ਰਹੀਆਂ ਨੇ ਤੇ ਪੁਲਿਸ ਦਾ ਕਹਿਣਾ ਕਿ ਜਲਦ ਤੋਂ ਜਲਦ ਜਿਹੜੇ ਅਪਰਾਧੀ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ।